ਮਨਸਾ ਪੂਰਨ ਸਰਨਾ ਜੋਗ। ਮਨਸਾ, ਬਾਰ-ਬਾਰ ਮਨ ਵਿੱਚ ਫੁਰਨੇ ਨਹੀਂ ਬਣਦੇ, ਥੋਟਸ ਬਣਦੇ ਆ। ਕਦੇ ਕੋਈ ਵਿਚਾਰ ਆ ਜਾਂਦੀ ਹੈ ਮਨ ਵਿੱਚ, ਕਦੇ ਕੋਈ ਵਿਚਾਰ ਆ ਜਾਂਦੀ ਹੈ, ਉਹਨੂੰ ਕਹਿੰਦੇ ਆ ਜੀ ਮਨਸਾ, ਮਨ ਦੀਆਂ ਸੰਕਲਪ ਸ਼ਕਤੀਆਂ। ਤੇ ਇਹ ਵੀ ਸੱਚ ਕਰਕੇ ਜਾਣਿਓ, ਜਿਹੜੇ ਫੁਰਨੇ ਬਣਦੇ ਨੇ, ਸਾਰੇ ਫੁਰਨਿਆਂ ਨੂੰ ਉਹੀ ਪੂਰਾ ਕਰਦਾ ਹੈ। ਸਰਨਾ ਜੋਗ, ਸ਼ਰਨ ਆਏ ਦੀ ਸੁਣ ਲੈਂਦਾ ਹੈ, ਬਾਂਹ ਫੜ ਲੈਂਦਾ ਹੈ ਸ਼ਰਨ ਆਏ ਦੀ। ਇੱਕ ਹੋਰ ਵੀ ਗੱਲ ਹੈ, ਮਨਸਾ ਪੂਰਨ। ਹੁਣ ਆਮ ਕਹਿ ਦਿੰਦੇ ਨੇ ਵੀ ਜਿਵੇਂ ਰੱਬ ਨੇ ਲਿਖਿਆ ਉੱਦਾਂ ਹੋ ਜਾਂਦਾ ਹੈ ਜੀ। ਨਹੀਂ ਭਾਈ, ਮੇਰੇ ਕਰਮਾਂ ਨੂੰ ਵੇਖ ਕੇ ਜੋ ਰੱਬ ਨੇ ਪਾ ਦਿੱਤਾ ਉਹੀ ਵਾਪਰਦਾ ਹੈ। ਗਲਤ ਕਰਨੇ ਨੇ, ਸਹੀ ਕਰਨੇ ਨੇ, ਆਜ਼ਾਦ ਹੈ ਇਨਸਾਨ, ਕੁਝ ਵੀ ਕਰ ਸਕਦਾ ਹੈ। ਇਹ ਵੀ ਸੱਚ ਕਰਕੇ ਜਾਣਿਓ, ਕਰਮਾਂ ਨਾਲ ਨਹੀਂ, ਬਖਸ਼ਿਸ਼ ਨਾਲ ਬਖਸ਼ਿਆ ਜਾਂਦਾ ਹੈ ਵਿਅਕਤੀ। ਮਨਸਾ ਪੂਰਨ ਸਰਨਾ ਜੋਗ, ਜੋ ਕਰ ਪਾਇਆ ਸੋਈ ਹੋਗ। ਜੋ ਉਹਨੇ ਕਰਨਾ ਉਹੀ ਹੋਣਾ ਹੈ, ਉਹਨੂੰ ਕੋਈ ਮੇਟ ਨਹੀਂ ਸਕਦਾ। ਭਾਵ ਜੋ ਸਾਡੇ ਹਿਸਾਬ ਵਿੱਚ ਲਿਖਿਆ ਉਹੀ ਹੋਵੇਗਾ। ਜੋ ਅਸੀਂ ਪਹਿਲਾਂ ਲਿਖਿਆ, ਸਾਡੇ ਲਿਖੇ ਵੱਲ ਵੇਖ ਕੇ ਪਰਮਾਤਮਾ ਨੇ ਲਿਖਣਾ ਹੈ। ਹਰਨ ਭਰਨ ਜਾ ਕਾ ਨੇਤਰ ਫੋਰ। ਦਰਸ਼ਨ ਕਰੋ ਜੀ, ਹਰਨ ਹੁੰਦਾ ਬਣਾਉਣਾ, ਜਾਂ ਹਰ ਲੈਣਾ ਕਹਿ ਦਈਏ, ਖਤਮ ਕਰ ਦੇਣਾ। ਭਰਨ, ਢਾਉਣਾ, ਭਰ ਦੇਣਾ, ਰਿਜ਼ਕ ਦੇ ਦੇਣਾ ਕਿਸੇ ਨੂੰ। ਦੋ ਸ਼ਕਤੀਆਂ ਸੰਸਾਰ ਵਿੱਚ ਚੱਲਦੀਆਂ ਨੇ, ਪੈਦਾ ਹੋਣ ਵਾਲੀ ਸ਼ਕਤੀ, ਖਤਮ ਹੋਣ ਵਾਲੀ ਸ਼ਕਤੀ। ਜਿਵੇਂ ਆਪਾਂ ਬਾਣੀ 'ਚ ਪੜ੍ਹਦੇ ਹਾਂ, ਸੰਜੋਗ ਵਿਜੋਗ ਦੋਇ ਕਾਰ ਚਲਾਵੈ, ਲੇਖੈ ਆਵੈ ਭਾਗ। ਸੰਜੋਗ। ਸੰਜੋਗ ਵਿਜੋਗ ਦੋਇ ਕਾਰ ਚਲਾਵੈ, ਲੇਖੈ ਆਵੈ ਭਾਗ। ਕਮਾਲ ਦੀ ਗੱਲ ਹੈ, ਨਵੇਂ ਮਿਲੀ ਜਾਂਦੇ ਨੇ, ਪੁਰਾਣੇ ਵਿਛੜੀ ਜਾਂਦੇ ਨੇ ਸਾਰੇ। ਵਿਛੜਨਾ ਤੇ ਮਿਲਣਾ ਇੱਕ ਖੇਡ ਚੱਲਦੀ ਪਈ ਹੈ। ਹਰਨ ਭਰਨ ਜਾ ਕਾ ਨੇਤਰ ਫੋਰ। ਨੇਤਰ ਹੁੰਦਾ ਜੀ ਅੱਖਾਂ, ਅੱਖ, ਫੋਰ ਫਰਕਣਾ, ਜਿਵੇਂ ਆਈ ਬਲਿੰਕ ਨਹੀਂ ਕਰਦੀ ਸਾਡੀ ਅੱਖ, ਝਮੱਕਾ, ਅੱਖ ਦਾ ਝਮੱਕਾ। ਉਹ ਇਸ ਸ੍ਰਿਸ਼ਟੀ ਨੂੰ ਬਣਾ ਵੀ ਸਕਦਾ, ਢਾਹ ਵੀ ਸਕਦਾ, ਬਣਾਉਂਦਾ ਵੀ ਹੈ, ਢਾਉਂਦਾ ਵੀ ਹੈ, ਖਾਲੀ ਕਰ ਦਿੰਦਾ ਅੱਧੇ ਸੈਕਿੰਡ ਵਿੱਚ, ਜਿਵੇਂ ਆਈ ਬਲਿੰਕ ਕਰਦੀ ਹੈ। ਹਰਨ ਭਰਨ ਜਾ ਕਾ ਨੇਤਰ ਫੋਰ, ਭਰਿਆਂ ਨੂੰ ਖਾਲੀ ਕਰ ਦਿੰਦਾ, ਖਾਲੀਆਂ ਨੂੰ ਭਰ ਦਿੰਦਾ ਅੱਖ ਦੇ ਝਮੱਕੇ ਵਿੱਚ। ਤਿਸ ਕਾ ਮੰਤਰ ਨਾ ਜਾਣੈ ਹੋਰ। ਇਸ ਖੇਡ ਨੂੰ ਤੇ ਆਪੇ ਜਾਣਦਾ, ਮੰਤਰ ਕਹਿ ਲਓ, ਇਸ ਭੇਦ ਨੂੰ ਕੋਈ ਨਹੀਂ ਜਾਣਦਾ ਵੀ ਅਗਲੇ ਪਲ ਕੀ ਕਰ ਦੇਣਾ, ਹੁਣ ਤੋਂ 1 ਮਿੰਟ ਬਾਅਦ ਕੀ ਕਰ ਦੇਣਾ, ਇਸ ਭੇਦ ਨੂੰ ਕੋਈ ਨਹੀਂ ਜਾਣਦਾ, ਇਸ ਮੰਤਰ ਨੂੰ। ਆਨੰਦ ਰੂਪ ਮੰਗਲ ਸਦ ਜਾ ਕੈ।
ਦੇਖੋ ਜੀ, ਉਹਦੇ ਘਰ ਵਿੱਚ ਤੇ ਸਦਾ ਹੀ ਸਦਾ ਮੰਗਲ ਹੈ, ਆਨੰਦ ਹੈ। ਅਸੀਂ ਕੀ ਕਰਦੇ ਹਾਂ? ਅਸੀਂ ਦੁੱਖ ਵੀ ਭੋਗਦੇ ਹਾਂ, ਸੁੱਖ ਵੀ ਭੋਗਦੇ ਹਾਂ। ਕਦੇ ਬਹੁਤ ਖੁਸ਼ ਹੁੰਦੇ ਹਾਂ, ਬੈਲੈਂਸ ਗਵਾ ਲੈਂਦੇ ਹਾਂ, ਕਦੇ ਬਹੁਤ ਦੁਖੀ ਹੁੰਦੇ ਹਾਂ, ਕਦੇ ਰੋਂਦੇ ਵੀ ਹੁੰਦੇ ਹਾਂ। ਪਰ ਵੇਖੋ, ਆਨੰਦ ਰੂਪ ਮੰਗਲ ਸਦ ਜਾ ਕੈ, ਉਹਦੇ ਘਰ ਵਿੱਚ ਤੇ ਸਦਾ ਆਨੰਦ ਹੈ, ਮੰਗਲ ਹੈ। ਸਰਬ ਥੋਕ ਸੁਣੀਐ ਘਰ ਤਾ ਕੈ। ਥੋਕ ਦੀ ਦੁਕਾਨ ਵੀ ਆਪਾਂ ਕਹਿੰਦੇ ਜੀ, ਇੱਥੇ ਥੋਕ ਸ਼ਬਦ ਆਇਆ, ਧਿਆਨ ਮਾਰੋ। ਦੁਕਾਨ ਵਿੱਚ ਕੀ ਹੁੰਦਾ? ਬੜਾ ਕੁਝ ਪਿਆ ਹੁੰਦਾ, ਅਸੀਂ ਖਰੀਦਣ ਜਾਂਦੇ ਹਾਂ। ਅਕਾਲ ਪੁਰਖ ਵਾਹਿਗੁਰੂ ਜੀ ਦੇ ਖਜ਼ਾਨੇ ਸਦਾ ਭਰੇ ਹੋਏ ਨੇ। ਸਾਰੇ ਥੋਕ, ਥੋਕ ਪਦਾਰਥ ਨੂੰ ਕਹਿੰਦੇ ਆ ਜੀ, ਭਰੇ ਹੋਏ ਨੇ। ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ, ਸਭੇ ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਜਨਮ ਜੇ ਸੱਚਾ ਸ਼ਬਦ। ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੈ ਮਾਥ। ਗੁਰ ਤੇ। ਇਹ ਸ਼ਬਦ ਪੜ੍ਹਦੇ ਆ ਨਾ ਆਪਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ, ਸਭ ਥੋਕ ਪ੍ਰਾਪਤ ਹੋ ਜਾਂਦੇ ਨੇ ਜੀ, ਜਦੋਂ ਕਿਰਪਾ ਹੁੰਦੀ ਹੈ। ਸਰਬ ਥੋਕ ਸੁਣੀਐ ਘਰ ਤਾ ਕੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਦੇ ਖਜ਼ਾਨੇ ਆਪ ਹੀ ਬਹੁਤ ਭਰੇ ਹੋਏ ਨੇ, ਉਹ ਮੁੱਕਦੇ ਹੀ ਨਹੀਂ। ਥੋਕ ਦੁਕਾਨ ਤੇ ਕਿਤੇ ਜਾਈਏ, ਰਾਸ਼ਨ ਖਤਮ ਹੁੰਦਾ, ਬੰਦਾ ਫੇਰ ਬਾਹਰੋਂ ਲੈ ਕੇ ਆਉਂਦਾ, ਦੁਬਾਰੇ ਫੇਰ ਵੰਡਦਾ ਦੁਨੀਆ ਨੂੰ। ਪਰ ਉੱਥੇ ਇਦਾਂ ਖਤਮ ਨਹੀਂ ਹੁੰਦੇ, ਉੱਥੇ ਤੇ ਭਰੇ ਹੀ ਪਏ ਨੇ ਭਾਈ। ਆਪਾਂ ਪੜ੍ਹਦੇ ਹਾਂ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਤੇਰੇ ਸਭ ਕਿਛ ਹੈ। ਜਿਸ ਦੇਹਿ, ਇਦਾਂ ਪੜ੍ਹਨਾ ਹੈ, ਜਿਸ ਦੇਹਿ ਸੋ ਪਾਵੈ, ਜਿਸ ਦੇਹਿ ਸੋ ਪਾਵੈ। ਮਾਲਕ ਦੇ ਖਜ਼ਾਨੇ ਭਰੇ ਪਏ ਨੇ, ਸਰਬ ਥੋਕ ਸੁਣੀਐ ਘਰ ਤਾ ਕੈ। ਅੱਗੇ ਦਰਸ਼ਨ ਕਰੋ ਜੀ, ਰਾਜ ਮੈਂ ਰਾਜ, ਜੋਗ ਮੈਂ ਜੋਗੀ। ਜਿਹੜੇ ਦੁਨੀਆ ਵਿੱਚ ਰਾਜੇ ਮਹਾਰਾਜੇ ਨੇ ਨਾ, ਰਾਜਿਆਂ ਵਿੱਚੋਂ ਵੱਡਾ ਰਾਜਾ ਹੈ ਜੀ, ਜੋਗੀਆਂ ਵਿੱਚ ਵੱਡਾ ਜੋਗੀ ਹੈ। ਜੋਗੀ ਅੰਦਰ ਜੋਗੀਆ, ਜੋਗੀ ਅੰਦਰ ਜੋਗੀਆ। ਰਾਜ ਮਹਿ ਰਾਜ, ਜੋਗ ਮਹਿ ਜੋਗੀ, ਤਪ ਮਹਿ ਤਪੀਸ਼ਰ, ਗ੍ਰਹਿਸਤ ਮਹਿ ਭੋਗੀ। ਜੋਗਨ ਮੈਂ ਤੂੰ ਜੋਗੀ ਕਹੀਐ, ਜੋਗਨ ਮੈਂ ਤੂੰ ਜੋਗੀ ਕਹੀਐ।
ਭੋਗਨ ਮੈਂ ਤੂੰ ਭੋਗੀ, ਭੋਗਨ ਮੈਂ ਤੂੰ ਭੋਗੀ। ਪਿੱਛੇ ਆਪ ਜੀ ਨੇ ਪੰਕਤੀ ਸਰਵਣ ਕਰੀ ਹੈ, ਕਹਿੰਦੇ ਰਾਜਨ ਮੈਂ ਤੂੰ ਰਾਜਾ ਕਹੀਐ, ਜੋਗਨ ਮੈਂ ਤੂੰ ਜੋਗੀ। ਰਾਜਨ ਜੋਗਨ ਮੈਂ ਜੋਗੀ, ਗ੍ਰਸਤ ਮੈਂ ਤੂੰ ਵੱਡੋ ਗ੍ਰਸਤੀ, ਗ੍ਰਸਤ ਮੈਂ ਤੂੰ ਵੱਡੋ ਗ੍ਰਸਤੀ। ਭੋਗਨ ਮੈਂ ਤੂੰ ਭੋਗੀ, ਭੋਗਨ ਮੈਂ ਤੂੰ ਭੋਗੀ। ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸ਼ਰ, ਗ੍ਰਹਿਸਤ ਮੈਂ ਭੋਗੀ। ਧਿਆਏ ਧਿਆਏ ਭਗਤਾਂ ਸੁਖ ਪਾਇਆ। ਦੇਖੋ ਜੀ, ਭੱਬਾ ਗੱਗਾ ਤੱਤਾ ਹਾ ਜਿੱਥੇ ਆਂਦਾ ਇਹਨੂੰ ਭਗਤ ਹੈ। ਕਈ ਮੇਰੇ ਭੈਣ ਭਰਾ ਪੜ੍ਹਦੇ ਨੇ, ਮੁਬਾਰਕ ਹੈ ਜੀ, ਜਿੱਥੇ ਜਿੱਦਾਂ ਪੜ੍ਹਾਇਆ ਜਾਂਦਾ ਮੁਬਾਰਕ ਹੈ। ਪਰ ਇਹ ਸ਼ਬਦ ਬਹੁ ਵਚਨ ਹੈ, ਭਗਤ ਦਾ ਪਲੂਰਲ ਹੈ, ਇਹਨੂੰ ਭਗਤਾਂ ਪੜ੍ਹਾਂਗੇ ਜੀ, ਭਗਤਾਂ। ਹਾਂ, ਇਸ ਢੰਗ ਨਾਲ ਪੜ੍ਹਨਾ ਹੈ। ਧਿਆਏ ਧਿਆਏ ਭਗਤਾਂ ਸੁਖ ਪਾਇਆ। ਬਾਰ-ਬਾਰ ਧਿਆ ਕੇ, ਬਾਰ-ਬਾਰ ਪ੍ਰੈਕਟਿਸ ਕਰਕੇ ਧਿਆਏ ਧਿਆਏ ਭਗਤਾਂ ਨੇ ਸੁਖ ਪਾ ਲਿਆ ਜੀ। ਸੁਖ ਪਾਇਆ ਹੈ ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨਾ ਪਾਇਆ। ਮਹਿਲਾ ਪੰਜਵਾਂ ਕਹਿੰਦੇ ਨੇ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ ਨੇ, ਉਸ ਦਾ ਕਿਸੇ ਨੇ ਅੰਤ ਨਹੀਂ ਪਾਇਆ, ਜਿਹੜਾ ਸਭ ਵਿੱਚ, ਸਾਰੀ ਕੁੱਲ ਕਾਇਨਾਤ ਵਿੱਚ ਲਾਜ਼ ਆਫ ਨੇਚਰ ਕਰਕੇ ਵਰਤਦਾ ਪਿਆ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਕੁਝ ਨਿਯਮ ਥਾਪੇ ਨੇ, ਸਭ ਅੰਦਰ ਗਿਆਨ ਰੂਪ ਹੋ ਕੇ ਵੀ ਵਰਤਦਾ ਪਿਆ, ਐਨਰਜੀ ਕੰਮ ਕਰਦੀ ਹੈ, ਉਹ ਅੰਤਰਜਾਮੀ ਹੈ ਜੋ ਭਾਈ, ਉਹਦਾ ਕਿਸੇ ਨੇ ਅੰਤ ਨਹੀਂ ਪਾਇਆ।